ਜੱਥਾ ਜਿਹੜਾ ਦੁਬਾਰਾ ਅੱਗੇ ਵਧਣ ਦੀ ਤਿਆਰੀ 'ਚ ਹੈ?
ਹਾਂ, ਬਿਲਕੁਲ।
ਤੇ ਕਿਵੇਂ ਦਾ ਲੱਗਦਾ ਰਵੱਈਆ, ਕਿਵੇਂ ਦਾ ਹੋਊ?
ਨਹੀਂ, ਸਾਨੂੰ ਲੱਗਦਾ ਸਾਨੂੰ ਜਾਣ ਵੀ ਨਹੀਂ ਦੇਣਗੇ, ਸਾਡੇ ਤੇ ਜ਼ਬਰ ਵੀ ਕਰਨਗੇ, ਗੱਲ ਵੀ ਮਸਲਾ ਵੀ ਸ਼ਾਇਦ ਹੱਲ ਨਾ ਕਰਨ। ਦੇਸ਼ ਦੇ ਕਿਸਾਨ ਨੂੰ ਅਸੀਂ ਤਿਲ ਤਿਲ ਮਰਦਾ ਤਾਂ ਨਹੀਂ ਦੇਖਣਾ ਚਾਹੁੰਦੇ। 50 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਹੈਗੇ ਆ। ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਕੁਝ ਕੁਰਬਾਨੀਆਂ ਦੀ ਸਾਨੂੰ ਵੀ ਦੇਣੀਆਂ ਪੈਣ ਤੇ ਅਸੀਂ ਤਿਆਰ ਹੈਗੇ। ਇਹ ਜਾਗੂ ਕਦੋਂ, ਇਹਦਾ ਮੇਰੇ ਕੋਲ ਜਵਾਬ ਤਾਂ ਨਹੀਂ ਹੈਗਾ। ਸਾਡਾ ਕੰਮ ਹੈਗਾ ਪੀਸਫੁਲੀ ਢੰਗ ਨਾਲ ਆਪਦੀ ਆਵਾਜ਼ ਉਠਾਉਣਾ। ਜਦੋਂ ਉਹਨਾਂ ਨੂੰ ਹੋਸ਼ ਆ ਜਾਊਗੀ ਪ੍ਰਧਾਨ ਮੰਤਰੀ ਸਾਹਿਬ ਨੂੰ, ਉਦੋਂ ਜਾਗ ਪੈਣਗੇ।
ਕਿਸਾਨੀ ਮੋਰਚੇ ਦੇ ਸ਼ੰਭੂ ਬਾਰਡਰ ਮੌਜੂਦ ਆ ਪੰਧੇਰ ਸਾਹਿਬ ਨੇ ਸਾਡੇ ਨਾਲ। ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਕਿਵੇਂ ਦੀ ਤਿਆਰੀ ਆ, ਅੱਗੇ ਵਧਣ ਦੀ ਕਿਵੇਂ ਦੀ ਤਿਆਰੀ ਆ? ਪੁਲਿਸ ਵੱਲੋਂ ਕਹਿੰਦੇ ਮੀਡੀਆ ਤੱਕ ਨੂੰ ਰੋਕਿਆ ਜਾ ਰਿਹਾ ਸੀਗਾ।
ਹਾਂ, ਦੇਖੋ, ਦੋ ਫੈਕਟ ਸੀਗੇ। ਐਸਐਸਪੀ ਸਾਹਿਬ ਆ ਕੇ ਕਹਿੰਦੇ ਵੀ ਅਸੀਂ ਮੀਡੀਆ ਨੂੰ ਇਸ ਕਰਕੇ ਰੋਕਿਆ ਵੀ ਅਸੀਂ ਬਰੀਫ ਕਰਨਾ ਚਾਹੁੰਦੇ ਸੀ ਵੀ ਤੁਸੀਂ ਆਪਣਾ ਖਿਆਲ ਰੱਖਿਓ। ਮੀਡੀਆ ਪਰਸਨ ਨੇ ਕਿਹਾ ਵੀ ਤੁਹਾਡੇ ਅਫਸਰ ਜਿਹੜਾ ਮਿਸਬਿਹੇਵ ਕਰਦੇ ਆ ਔਰ ਜਿਹੜਾ ਵਾ ਉਹ ਮਿਸਬਿਹੇਵ ਕਰਦੇ ਆ, ਤੇ ਨਾਲੇ ਉਹ ਸਾਨੂੰ ਕਹਿ ਰਹੇ ਸੀ ਵੀ ਇਹ ਡੀਜੀਪੀ ਗੌਰਵ ਯਾਦਵ ਦਾ ਆਰਡਰ ਆ, ਜਦ ਕਿ ਐਸਐਸਪੀ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਇਹੋ ਜਿਹੇ ਕੋਈ ਨਿਰਦੇਸ਼ ਨਹੀਂ ਹੈਗੇ। ਇਹ ਮੇਰੀ ਗੱਲ ਸੀਗੀ ਵੀ ਇੱਕ ਵਾਰੀ ਪ੍ਰੈਸ ਨੂੰ ਸੰਬੋਧਨ ਕਰ ਤੋਂ ਕਹਿੰਦੇ ਸੀ ਜਿਹੜਾ ਤੁਹਾਡਾ ਪੀਆਰਓ ਹੁੰਦਾ, ਜਿਹਦਾ ਕੰਮ ਹੁੰਦਾ, ਵੀ ਉਹ ਤੁਹਾਡਾ ਹੈ ਹੀ ਨਹੀਂਗਾ। ਉਹਨਾਂ ਮੰਨਿਆ ਵੀ ਇਹ ਠੀਕ ਹੈ, ਨਹੀਂ ਹੈਗਾ। ਉਹਨਾਂ ਕਿਹਾ ਵੀ ਮੈਂ ਆਪਣੇ ਅਫਸਰਾਂ ਨੂੰ ਸਮਝਾਊਂਗਾ, ਤੁਸੀਂ ਕਵਰੇਜ ਕਰੋ ਤਾਂ ਆਪਣਾ ਖਿਆਲ ਰੱਖੋ। ਮੈਂ ਜਿਹੜੀ ਆ ਸੁਣਿਆ।
ਅੱਜ ਕਿਵੇਂ ਮਰਜੀਵੀਆਂ ਦਾ ਜੱਥਾ ਜਿਹੜਾ ਦੁਬਾਰਾ ਅੱਗੇ ਵਧਣ ਦੀ ਤਿਆਰੀ 'ਚ?
ਹਾਂ, ਬਿਲਕੁਲ, 12 ਵਜੇ ਜਾਊਗਾ।
12 ਵਜੇ ਜਾਊਗਾ। ਤੇ ਕਿਵੇਂ ਦਾ ਲੱਗਦਾ ਰਵੱਈਆ, ਕਿਵੇਂ ਦਾ ਹੋਊ?
ਨਹੀਂ, ਸਾਨੂੰ ਲੱਗਦਾ ਸਾਨੂੰ ਜਾਣ ਵੀ ਨਹੀਂ ਦੇਣਗੇ, ਸਾਡੇ ਤੇ ਜ਼ਬਰ ਵੀ ਕਰਨਗੇ, ਤਾਂ ਗੱਲ ਵੀ ਮਸਲਾ ਵੀ ਸ਼ਾਇਦ ਹੱਲ ਨਾ ਕਰਨ, ਸਾਨੂੰ ਜੋ ਲੱਗਦਾ।
ਕਦੋਂ ਤੱਕ ਚੱਲੂਗਾ ਇਦਾਂ?
ਨਹੀਂ, ਦੇਖੋ, ਦੇਸ਼ ਦੇ ਕਿਸਾਨ ਨੂੰ ਅਸੀਂ ਤਿਲ ਤਿਲ ਮਰਦਾ ਤਾਂ ਨਹੀਂ ਦੇਖਣਾ ਚਾਹੁੰਦੇ। 50 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਹੈਗੇ ਆ। ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਕੁਝ ਕੁਰਬਾਨੀਆਂ ਦੀ ਸਾਨੂੰ ਵੀ ਦੇਣੀਆਂ ਪੈਣ ਤੇ ਅਸੀਂ ਤਿਆਰ ਹੈਗੇ।
ਕੁਰਬਾਨੀਆਂ ਪਹਿਲਾਂ ਵੀ ਬਹੁਤ ਹੋ ਚੁੱਕੀਆਂ ਨੇ ਪੰਧੇਰ ਸਾਹਿਬ, ਕਦੋਂ ਸਰਕਾਰ ਜਾਗੂ?
ਨਹੀਂ, ਦੇਖੋ, ਇਹ ਜਾਗੂ ਕਦੋਂ, ਇਹਦਾ ਮੇਰੇ ਕੋਲ ਜਵਾਬ ਤਾਂ ਨਹੀਂ ਹੈਗਾ। ਸਾਡਾ ਕੰਮ ਹੈਗਾ ਪੀਸਫੁਲੀ ਢੰਗ ਨਾਲ ਆਪਦੀ ਆਵਾਜ਼ ਉਠਾਉਣਾ। ਜਦੋਂ ਉਹਨਾਂ ਨੂੰ ਹੋਸ਼ ਆ ਜਾਊਗੀ ਪ੍ਰਧਾਨ ਮੰਤਰੀ ਸਾਹਿਬ ਨੂੰ, ਉਦੋਂ ਜਾਗ ਪੈਣਗੇ।
ਸੋ ਬਿਲਕੁਲ ਸਵਰਨ ਸਿੰਘ ਪੰਧੇਰ ਸੀਗੇ ਸਾਡੇ ਨਾਲ। ਸੋ ਬਿਲਕੁਲ ਕਹਿੰਦੇ ਸਾਡਾ ਕੰਮ ਹੈ ਸਰਕਾਰ ਨੂੰ ਜਗਾਉਣਾ, ਦੇਖਾਂਗੇ, ਉਡੀਕ ਕਰਾਂਗੇ ਕਦੋਂ ਸਰਕਾਰ ਨੂੰ ਜਾਗ ਆਉਂਦੀ ਹੈ। ਤੇ ਜਿਹੜਾ ਮੀਡੀਆ ਨੂੰ ਅੱਗੇ ਜਾਣ ਤੋਂ ਰੋਕਣ ਦੀ ਗੱਲ ਕਹੀ ਸੀ, ਉਹ ਵੀ ਕਹਿੰਦੇ ਸੀ ਬਿਆਨ ਸੀਗਾ, ਪਰ ਜੋ ਗੱਲਬਾਤ ਹੋਈ ਹੈ ਪੰਧੇਰ ਸਾਹਿਬ ਨੇ ਦੱਸੀ ਹੈ। ਦੇਖਾਂਗੇ ਅੱਜ ਜਿਹੜਾ ਜੱਥਾ ਅੱਗੇ ਨੂੰ ਕੂਚ ਕਰੂਗਾ ਦਿੱਲੀ ਵੱਲ ਨੂੰ, ਕੀ ਉਹਨਾਂ ਨੂੰ ਜਾਣ ਦਿੱਤਾ ਜਾਊਗਾ? ਕਲੀਅਰ ਹੀ ਪੰਧੇਰ ਸਾਹਿਬ ਦੱਸ ਰਹੇ ਨੇ ਵੀ ਪਰ ਲੱਗਦਾ ਵੀ ਸਾਨੂੰ ਅੱਗੇ ਨਹੀਂ ਵਧਣ ਦਿੱਤਾ ਜਾਊਗਾ, ਗੱਲਬਾਤ ਨਾਲ ਕੋਈ ਹੱਲ ਵੀ ਨਹੀਂ ਨਿਕਲੂਗਾ। ਸੋ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕੀ ਨਤੀਜਾ ਨਿਕਲਦਾ, ਕੀ ਅੱਗੇ ਅੱਜ ਜਿਹੜਾ ਜੱਥਾ ਜਾਣਾ ਉਹਨੂੰ ਜਾਣ ਦਿੱਤਾ ਜਾਊਗਾ ਜਾਂ ਨਹੀਂ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮੜੂ, ਦਾ summer news, Shambhu border. ਜੱਥਾ ਜਿਹੜਾ ਦੁਬਾਰਾ ਅੱਗੇ ਵਧਣ ਦੀ ਤਿਆਰੀ 'ਚ?
ਹਾਂ, ਬਿਲਕੁਲ।
ਤੇ ਕਿਵੇਂ ਦਾ ਲੱਗਦਾ ਰਵੱਈਆ, ਕਿਵੇਂ ਦਾ ਹੋਊ?
ਨਹੀਂ, ਸਾਨੂੰ ਲੱਗਦਾ ਸਾਨੂੰ ਜਾਣ ਵੀ ਨਹੀਂ ਦੇਣਗੇ, ਸਾਡੇ ਤੇ ਜ਼ਬਰ ਵੀ ਕਰਨਗੇ, ਗੱਲ ਵੀ ਮਸਲਾ ਵੀ ਸ਼ਾਇਦ ਹੱਲ ਨਾ ਕਰਨ। ਦੇਸ਼ ਦੇ ਕਿਸਾਨ ਨੂੰ ਅਸੀਂ ਤਿਲ ਤਿਲ ਮਰਦਾ ਤਾਂ ਨਹੀਂ ਦੇਖਣਾ ਚਾਹੁੰਦੇ। 50 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਹੈਗੇ ਆ। ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਕੁਝ ਕੁਰਬਾਨੀਆਂ ਦੀ ਸਾਨੂੰ ਵੀ ਦੇਣੀਆਂ ਪੈਣ ਤੇ ਅਸੀਂ ਤਿਆਰ ਹੈਗੇ।
ਇਹ ਜਾਗੂ ਕਦੋਂ, ਇਹਦਾ ਮੇਰੇ ਕੋਲ ਜਵਾਬ ਤਾਂ ਨਹੀਂ ਹੈਗਾ। ਸਾਡਾ ਕੰਮ ਹੈਗਾ ਪੀਸਫੁਲੀ ਢੰਗ ਨਾਲ ਆਪਦੀ ਆਵਾਜ਼ ਉਠਾਉਣਾ। ਜਦੋਂ ਉਹਨਾਂ ਨੂੰ ਹੋਸ਼ ਆ ਜਾਊਗੀ ਪ੍ਰਧਾਨ ਮੰਤਰੀ ਸਾਹਿਬ ਨੂੰ, ਉਦੋਂ ਜਾਗ ਪੈਣਗੇ।
ਕਿਸਾਨੀ ਮੋਰਚੇ ਦੇ ਸ਼ੰਭੂ ਬਾਰਡਰ ਮੌਜੂਦ ਆ ਪੰਧੇਰ ਸਾਹਿਬ ਨੇ ਸਾਡੇ ਨਾਲ। ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਕਿਵੇਂ ਦੀ ਤਿਆਰੀ ਆ, ਅੱਗੇ ਵਧਣ ਦੀ ਕਿਵੇਂ ਦੀ ਤਿਆਰੀ ਆ? ਪੁਲਿਸ ਵੱਲੋਂ ਕਹਿੰਦੇ ਮੀਡੀਆ ਤੱਕ ਨੂੰ ਰੋਕਿਆ ਜਾ ਰਿਹਾ ਸੀਗਾ।
ਹਾਂ, ਦੇਖੋ, ਦੋ ਫੈਕਟ ਸੀਗੇ। ਐਸਐਸਪੀ ਸਾਹਿਬ ਆ ਕੇ ਕਹਿੰਦੇ ਵੀ ਅਸੀਂ ਮੀਡੀਆ ਨੂੰ ਇਸ ਕਰਕੇ ਰੋਕਿਆ ਵੀ ਅਸੀਂ ਬਰੀਫ ਕਰਨਾ ਚਾਹੁੰਦੇ ਸੀ ਵੀ ਤੁਸੀਂ ਆਪਣਾ ਖਿਆਲ ਰੱਖਿਓ। ਮੀਡੀਆ ਪਰਸਨ ਨੇ ਕਿਹਾ ਵੀ ਤੁਹਾਡੇ ਅਫਸਰ ਜਿਹੜਾ ਮਿਸਬਿਹੇਵ ਕਰਦੇ ਆ ਔਰ ਜਿਹੜਾ ਵਾ ਉਹ ਮਿਸਬਿਹੇਵ ਕਰਦੇ ਆ ਤੇ ਨਾਲੇ ਉਹ ਸਾਨੂੰ ਕਹਿ ਰਹੇ ਸੀ ਵੀ ਇਹ ਡੀਜੀਪੀ ਗੌਰਵ ਯਾਦਵ ਦਾ ਆਰਡਰ ਆ, ਜਦ ਕਿ ਐਸਐਸਪੀ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਇਹੋ ਜਿਹੇ ਕੋਈ ਨਿਰਦੇਸ਼ ਨਹੀਂ ਹੈਗੇ। ਇਹ ਮੇਰੀ ਗੱਲ ਸੀਗੀ ਵੀ ਇੱਕ ਵਾਰੀ ਪ੍ਰੈਸ ਨੂੰ ਸੰਬੋਧਨ ਕਰ ਤੋਂ ਕਹਿੰਦੇ ਸੀ ਜਿਹੜਾ ਤੁਹਾਡਾ ਪੀਆਰਓ ਹੁੰਦਾ, ਜਿਹਦਾ ਕੰਮ ਹੁੰਦਾ, ਵੀ ਉਹ ਤੁਹਾਡਾ ਹੈ ਹੀ ਨਹੀਂਗਾ। ਉਹਨਾਂ ਮੰਨਿਆ ਵੀ ਇਹ ਠੀਕ ਹੈ, ਨਹੀਂ ਹੈਗਾ। ਉਹਨਾਂ ਕਿਹਾ ਵੀ ਮੈਂ ਆਪਣੇ ਅਫਸਰਾਂ ਨੂੰ ਸਮਝਾਊਂਗਾ, ਤੁਸੀਂ ਕਵਰੇਜ ਕਰੋ ਤਾਂ ਆਪਣਾ ਖਿਆਲ ਰੱਖੋ। ਮੈਂ ਜਿਹੜੀ ਆ ਸੁਣਿਆ।
ਅੱਜ ਕਿਵੇਂ ਮਰਜੀਵੀਆਂ ਦਾ ਜੱਥਾ ਜਿਹੜਾ ਦੁਬਾਰਾ ਅੱਗੇ ਵਧਣ ਦੀ ਤਿਆਰੀ 'ਚ?
ਹਾਂ, ਬਿਲਕੁਲ, 12 ਵਜੇ ਜਾਊਗਾ।
12 ਵਜੇ ਜਾਊਗਾ। ਤੇ ਕਿਵੇਂ ਦਾ ਲੱਗਦਾ ਰਵੱਈਆ ਕਿਵੇਂ ਦਾ ਹੋਊ?
ਨਹੀਂ, ਸਾਨੂੰ ਲੱਗਦਾ ਸਾਨੂੰ ਜਾਣ ਵੀ ਨਹੀਂ ਦੇਣਗੇ, ਸਾਡੇ ਤੇ ਜ਼ਬਰ ਵੀ ਕਰਨਗੇ, ਤਾਂ ਗੱਲ ਵੀ ਮਸਲਾ ਵੀ ਸ਼ਾਇਦ ਹੱਲ ਨਾ ਕਰਨ, ਸਾਨੂੰ ਜੋ ਲੱਗਦਾ।
ਕਦੋਂ ਤੱਕ ਚੱਲੂਗਾ ਇਦਾਂ?
ਨਹੀਂ, ਦੇਖੋ, ਦੇਸ਼ ਦੇ ਕਿਸਾਨ ਨੂੰ ਅਸੀਂ ਤਿਲ ਤਿਲ ਮਰਦਾ ਤਾਂ ਨਹੀਂ ਦੇਖਣਾ ਚਾਹੁੰਦੇ। 50 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਹੈਗੇ ਆ। ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਕੁਝ ਕੁਰਬਾਨੀਆਂ ਦੀ ਸਾਨੂੰ ਵੀ ਦੇਣੀਆਂ ਪੈਣ ਤੇ ਅਸੀਂ ਤਿਆਰ ਹੈਗੇ।
ਕੁਰਬਾਨੀਆਂ ਪਹਿਲਾਂ ਵੀ ਬਹੁਤ ਹੋ ਚੁੱਕੀਆਂ ਨੇ ਪੰਧੇਰ ਸਾਹਿਬ, ਕਦੋਂ ਸਰਕਾਰ ਜਾਗੂ?
ਤੇ ਦੇਖੋ, ਇਹ ਜਾਗੂ ਕਦੋਂ, ਇਹਦਾ ਮੇਰੇ ਕੋਲ ਜਵਾਬ ਤਾਂ ਨਹੀਂ ਹੈਗਾ। ਸਾਡਾ ਕੰਮ ਹੈਗਾ ਪੀਸਫੁਲੀ ਢੰਗ ਨਾਲ ਆਪਦੀ ਆਵਾਜ਼ ਉਠਾਉਣਾ। ਜਦੋਂ ਉਹਨਾਂ ਨੂੰ ਹੋਸ਼ ਆ ਜਾਊਗੀ ਪ੍ਰਧਾਨ ਮੰਤਰੀ ਸਾਹਿਬ ਨੂੰ, ਉਦੋਂ ਜਾਗ ਪੈਣਗੇ।
ਸੋ ਬਿਲਕੁਲ ਸਵਰਨ ਸਿੰਘ ਪੰਧੇਰ ਸੀਗੇ ਸਾਡੇ ਨਾਲ। ਸੋ ਬਿਲਕੁਲ ਕਹਿੰਦੇ ਸਾਡਾ ਕੰਮ ਹੈ ਸਰਕਾਰ ਨੂੰ ਜਗਾਉਣਾ, ਦੇਖਾਂਗੇ, ਉਡੀਕ ਕਰਾਂਗੇ ਕਦੋਂ ਸਰਕਾਰ ਨੂੰ ਜਾਗ ਆਉਂਦੀ ਹੈ। ਤੇ ਜਿਹੜਾ ਮੀਡੀਆ ਨੂੰ ਅੱਗੇ ਜਾਣ ਤੋਂ ਰੋਕਣ ਦੀ ਗੱਲ ਕਹੀ ਸੀ, ਉਹ ਵੀ ਕਹਿੰਦੇ ਸੀ ਬਿਆਨ ਸੀਗਾ, ਪਰ ਜੋ ਗੱਲਬਾਤ ਹੋਈ ਹੈ ਪੰਧੇਰ ਸਾਹਿਬ ਨੇ ਦੱਸੀ ਹੈ। ਦੇਖਾਂਗੇ ਅੱਜ ਜਿਹੜਾ ਜੱਥਾ ਅੱਗੇ ਨੂੰ ਕੂਚ ਕਰੂਗਾ ਦਿੱਲੀ ਵੱਲ ਨੂੰ, ਕੀ ਉਹਨਾਂ ਨੂੰ ਜਾਣ ਦਿੱਤਾ ਜਾਊਗਾ? ਕਲੀਅਰ ਹੀ ਪੰਧੇਰ ਸਾਹਿਬ ਦੱਸ ਰਹੇ ਨੇ ਵੀ ਪਰ ਲੱਗਦਾ ਵੀ ਸਾਨੂੰ ਅੱਗੇ ਨਹੀਂ ਵਧਣ ਦਿੱਤਾ ਜਾਊਗਾ, ਗੱਲਬਾਤ ਨਾਲ ਕੋਈ ਹੱਲ ਵੀ ਨਹੀਂ ਨਿਕਲੂਗਾ। ਸੋ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕੀ ਨਤੀਜਾ ਨਿਕਲਦਾ, ਕੀ ਅੱਗੇ ਅੱਜ ਜਿਹੜਾ ਜੱਥਾ ਜਾਣਾ ਉਹਨੂੰ ਜਾਣ ਦਿੱਤਾ ਜਾਊਗਾ ਜਾਂ ਨਹੀਂ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮੜੂ, ਦਾ summer news, Shambhu border.